ਪੰਜਾਬ ਦੇ ਕਾਫੀ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਹੀ ਬਾਈਕਾਟ ਕੀਤਾ ਗਿਆ ਸੀਗਾ।
ਉਹਨਾਂ ਦਾ ਵਿਜ਼ਨ ਕੀ ਹੈ ਪੰਜਾਬ ਬਾਰੇ, ਸਾਡੇ ਦੇਸ਼ ਬਾਰੇ, ਉਹਨਾਂ ਪਤਾ ਹੋਣਾ ਚਾਹੀਦਾ।
ਬਿਲਕੁਲ ਇਹ ਪਤਾ ਹੋਣਾ ਚਾਹੀਦਾ।
ਜਿਹੜੇ ਉਹਨਾਂ ਦੇ ਅੱਛੇ ਕੰਮ ਹੈ ਉਹਨਾਂ ਨੂੰ ਵੀ ਥੋੜ੍ਹਾ ਨਾਲ ਲੈ ਕੇ ਚੱਲਣ, ਸਿਰਫ ਨੈਗੇਟਿਵਿਟੀ ਨਾ ਫੈਲਾਉਣ।
ਹੂੰ
ਲੋਕਾਂ ਨੂੰ, ਉੱਥੋਂ ਦੇ ਬਸ਼ਿੰਦਿਆਂ ਨੂੰ ਨਿਕਲਣ ਨੂੰ ਜਗ੍ਹਾ ਨਹੀਂ ਸੀ ਮਿਲ ਰਹੀ।
ਆਪਣੇ ਸਿੱਖ ਭਰਾ ਸੀ ਉੱਥੇ ਫਸੇ ਹੋਏ ਸੀ।
ਸਿੱਖ ਭਰਾ ਫਸੇ ਸੀ।
ਜੀ
ਬਕਾਇਦਾ ਸਾਡੇ ਮੰਤਰੀ ਏਅਰਪੋਰਟ 'ਤੇ ਉਹਨਾਂ ਨੂੰ ਰਿਸੀਵ ਕਰਿਆ, ਬੜੇ ਆਦਰ ਸਤਿਕਾਰ ਨਾਲ ਉਹਨਾਂ ਨੂੰ ਸ਼ੋਭਿਤ ਕਰਿਆ।
ਜੀ।
ਗੁਰੂ ਤੇਗ ਬਹਾਦਰ ਜੀ ਦਾ ਪੁਰਬ ਲਾਲ ਕਿਲ੍ਹੇ ਦੀ ਉਸੇ ਛਬੀਲ ਤੋਂ ਮਨਾਇਆ ਜਿੱਥੇ ਉਹਨਾਂ ਨੂੰ ਸ਼ਹੀਦ ਕਰਨ ਦਾ ਫਰਮਾਨ ਜਾਰੀ ਹੋਇਆ।
ਹੂੰ
ਉਹ ਇਹ ਨਹੀਂ ਸੋਚਦੇ ਵੀ ਅਸੀਂ ਦਸਾਂ ਚੋਂ ਪਹਿਲਾਂ ਦੋ ਪੂਰੀਆਂ ਕਰਾ ਲਈਏ, ਦੋ ਫੇਰ ਕਰਾ ਲਈਏ, ਅਸੀਂ ਬਹਿ ਕੇ ਗੱਲਬਾਤ ਕਰੀਏ।
ਹੂੰ ਹੂੰ ਹੂੰ
ਸਾਡੇ ਇਹਨਾਂ ਅੰਦੋਲਨਾਂ ਤੋਂ ਬੱਚੇ ਸ਼ਹੀਦ ਹੋਏ, ਜੋ ਸ਼ੁਭਕਰਨ ਸ਼ਹੀਦ ਹੋਇਆ, ਕੁਝ ਲੀਡਰ ਚੰਦ ਸਿੱਕਿਆਂ ਵਾਸਤੇ ਸਾਡੇ ਦੇਸ਼ ਦੇ ਨੌਜਵਾਨ ਨੂੰ ਗਲਤ ਰਾਹ ਪਾਉਂਦੇ ਆ।
ਹੂੰ ਜੀ। ਜੀ ਹੂੰ
ਇਹਨਾਂ ਨੇ ਕਿਹਾ ਅਸੀਂ ਵੱਡੇ ਵੱਡੇ ਬੋਰਡ ਬਣਾ ਕੇ ਨਹੀਂ ਲਾਵਾਂਗੇ, ਪਰ ਸਭ ਤੋਂ ਵੱਧ ਬੋਰਡ ਪ੍ਰਚਾਰ ਇਹਨਾਂ ਨੇ ਕਰਿਆ।
ਹੂੰ ਜੀ।
ਕਿਹੜਾ ਚੀਫ ਮਿਨਿਸਟਰ ਹੈ, ਕਿਹਨੂੰ ਪਾਵਰ ਹੈ ਕਿਸੇ ਨੂੰ ਫੜ ਕੇ ਫੜ ਕੇ ਬੰਦ ਕਰਨ ਦਾ? ਇਹ ਕੰਮ ਜੁਡੀਸ਼ਰੀ ਦਾ ਤੇ ਪੁਲਿਸ ਦਾ ਹੈ, ਨਾ ਕਿ ਚੀਫ ਮਿਨਿਸਟਰ ਦਾ।
ਜਿਹੜੀ ਜਿਹੜੀ ਬਹਿਸ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਆਪਾਂ ਪੰਜਾਬ ਵਿਧਾਨ ਸਭਾ 'ਚ ਵੇਖੀ ਹੈ, ਕਾਂਗਰਸ ਦੇ ਆਗੂਆਂ ਨਾਲ ਵੇਖੀ ਹੈ।
ਦੇਖੀ ਹੈ, ਹਰ ਇੱਕ ਨਾਲ ਦੇਖੀ ਹੈ। ਜੋ ਵੀ ਬੋਲਦਾ ਸੀ ਉਹਨੂੰ ਇਦਾਂ ਕਰਕੇ ਪੈਂਦਾ ਸੀਐਮ, ਜਿਵੇਂ ਉਹ ਉਹਨੂੰ ਉਹਨੂੰ ਦੱਬਣਾ ਹੁੰਦਾ, ਜਿਵੇਂ ਰਾਜੇ ਵੜਿੰਗ ਦੀ ਹੈ, ਸਾਨੂੰ ਪਤਾ ਤੇਰੀਆਂ ਬਾਡੀਆਂ ਦਾ ਫਲਾਨਾ ਕਰਿਆ, ਜੇ ਤੂੰ ਪਤਾ ਤੈਨੂੰ ਪਤਾ ਤੂੰ ਫੜ ਕੇ ਅਜੇ ਤੱਕ ਅੰਦਰ ਕਿਉਂ ਨਹੀਂ ਕਰਿਆ ਉਹਨੂੰ?
ਜੀ। ਹੂੰ ਜੀ। ਹੂੰ ਹੂੰ ਜੀ।
ਜੋ ਇਹਨਾਂ ਦੇ ਹੈਲਥ ਮਿਨਿਸਟਰ ਨੇ ਕਰਿਆ, ਕਿੱਥੇ ਆ ਕਾਰਵਾਈ?
ਜੀ।
ਇਹਨਾਂ ਦਾ ਕਹਿਣੀ ਤੇ ਕਰਨੀ 'ਚ ਬਹੁਤ ਵੱਡਾ ਫਰਕ ਹੈ। ਇਹ ਮੌਸਮ ਦੇ ਹਿਸਾਬ ਨਾਲ ਜੇ ਮੌਸਮ ਥੋੜਾ ਵੀ ਠੀਕ ਹੁੰਦਾ ਤਾਂ ਮੇਰੇ ਹਿਸਾਬ ਨਾਲ ਸੱਤਰ ਤੋਂ ਪਝੱਤਰ ਪਰਸੈਂਟ ਵੋਟ ਵੋਟ ਪੋਲਿੰਗ ਹੋਣੀ ਸੀ।
ਹੂੰ
ਬਾਕੀ ਕੱਲ੍ਹ ਨੂੰ ਆਪਾਂ ਨੂੰ ਦੋ ਕੁ ਵਜੇ ਤੋਂ ਬਾਅਦ ਸਾਰਾ ਕਲੀਅਰ ਹੋ ਜਾਣਾ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। ਤਾਂ ਇੱਕ ਜੂਨ ਨਿਕਲ ਚੁੱਕੀ ਹੈ ਤੇ ਚਾਰ ਜੂਨ ਆਉਣ ਵਾਲੀ ਹੈ। ਸਾਰਿਆਂ ਨੇ ਆਪਣਾ ਫਰਜ਼ ਨਿਭਾ ਦਿੱਤਾ ਹੈ ਔਰ ਰਹੀ ਗੱਲ ਰਿਜ਼ਲਟ ਦੀ, ਰਿਜ਼ਲਟ ਬਹੁਤ ਜਲਦੀ ਆਉਣ ਵਾਲਾ ਹੈ। ਇਸ ਸਭ ਦੇ ਵਿਚਕਾਰ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਇੱਕ ਖਾਸ ਮਹਿਮਾਨ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਰੁਝਾਨਾਂ ਦੀ ਗੱਲ ਕਰਾਂਗੇ, ਵੋਟ ਪ੍ਰਤੀਸ਼ਤਤਾ ਦੀ ਗੱਲ ਕਰਾਂਗੇ, ਪੰਜਾਬ 'ਚ ਰਿਸਪੌਂਸ ਤੇ ਰੇੜਕੇ ਦੀ ਗੱਲ ਵੀ ਕਰਾਂਗੇ। ਤਾਂ ਮੇਰੇ ਨਾਲ ਇਸ ਵਕਤ ਸਟੂਡੀਓ 'ਚ ਮੌਜੂਦ ਨੇ ਭਾਜਪਾ ਦੇ ਪੰਜਾਬ ਕਿਸਾਨ ਮੋਰਚਾ ਦੇ ਪ੍ਰਧਾਨ ਦਰਸ਼ਨ ਸਿੰਘ ਨੈਣੇਵਾਲ ਜੀ। ਆਓ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ Public Guardian News ਚੈਨਲ ਦਾ ਤੇ ਪ੍ਰਦੀਪ ਜੀ ਤੁਹਾਡੇ ਦਾ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ।
ਨੈਣੇਵਾਲ ਜੀ, ਪੰਜਾਬ ਦੇ ਵਿੱਚ ਪ੍ਰਚਾਰ ਸ਼ੁਰੂ ਹੋਇਆ, ਸ਼ਕਤੀ ਪ੍ਰਦਰਸ਼ਨ ਵੀ ਹੋਇਆ, ਰੇੜਕਾ ਵੀ ਚੱਲਿਆ। ਇੱਕ ਜੂਨ ਕੈਸੀ ਰਹੀ ਤੁਹਾਡੇ ਵਾਸਤੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੰਜਾਬ ਦੇ ਜਿਹੜੇ ਵਾਸੀ ਹੈ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹੈ ਕਿ ਵੋਟਾਂ ਬਹੁਤ ਹੀ ਸ਼ਾਂਤਮਈ ਢੰਗ ਨਾਲ ਹੋਈਆਂ।
ਜੀ ਹੂੰ
ਸਾਡਾ ਪੰਜਾਬ ਹੈ ਜਿਹੜਾ, ਉਹ ਬੜਾ ਭਾਈਚਾਰਕ ਸਾਂਝ ਨਾਲ ਦੇ ਤੌਰ 'ਤੇ ਗਿਣਿਆ ਜਾਂਦਾ, ਬੜਾ ਮਹਿਮਾਨ ਨਵਾਜ਼ ਵੀ ਗਿਣਿਆ ਜਾਂਦਾ।
ਜੀ ਜੀ।
ਅਤੇ ਸਾਡੇ ਸਾਰੇ ਜਿਹੜੇ ਸਮੂਹ ਪੰਜਾਬੀ ਭਾਈਚਾਰਾ ਹੈ, ਉਹ ਇਸ ਗੱਲ ਦਾ ਵਧਾਈ ਦਾ ਪਾਤਰ ਹੈ ਕਿ ਜਿਨ੍ਹਾਂ ਨੇ ਬਹੁਤ ਹੀ ਅਮਨ ਸ਼ਾਂਤੀ ਨਾਲ ਵੋਟਾਂ ਪਾਈਆਂ।
ਹੂੰ
ਉਹਨਾਂ ਨੇ ਜਿਸ ਪਾਰਟੀ ਨੂੰ ਪਾਈਆਂ, ਉਹ ਉਹਨਾਂ ਦਾ ਹਰ ਇੱਕ ਦਾ ਆਪਦਾ ਹੱਕ ਹੈ, ਪਰ ਬਹੁਤ ਹੀ ਸ਼ਾਂਤਮਈ ਇਲੈਕਸ਼ਨ ਹੋਈ। ਕਿਤੇ ਮੈਨੂੰ ਕੋਈ ਜ਼ਿਆਦਾ ਟੈਨਸ਼ਨ ਨਹੀਂ ਦਿਸੀ। ਥੋੜ੍ਹਾ ਇੱਕਾ ਦੁੱਕਾ ਤਾਂ ਛੋਟਾ ਮੋਟੀਆਂ ਘਟਨਾਵਾਂ ਤਾਂ ਸਮਾਜ 'ਚ ਵੈਸੇ ਵੀ ਹੁੰਦੀਆਂ ਰਹਿੰਦੀਆਂ।
ਜੀ ਜੀ ਜੀ।
ਹਾਂਜੀ,
ਪੰਜਾਬ ਦੇ ਕਾਫੀ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਹੀ ਬਾਈਕਾਟ ਕੀਤਾ ਗਿਆ ਸੀਗਾ। ਨਾਗਰਿਕਾਂ ਨੇ ਕਿਹਾ ਕਿ ਜੋ ਉਮੀਦਵਾਰ ਨੇ ਅਸੀਂ ਉਹਨਾਂ ਤੋਂ ਸੈਟੀਸਫਾਈ ਨਹੀਂ ਹੈਗੇ, ਤਾਂ ਕਾਫੀ ਪਿੰਡਾਂ ਦੇ ਵਿੱਚ VOTING ਨਹੀਂ ਵੀ ਹੋਈ। ਪਰ ਹੈਰਾਨੀ ਹੋਈ ਕਿ ਜਿੱਥੇ ਹੋਈ ਉੱਥੇ ਲੋਕ ਧੁੱਪ 'ਚ ਵੀ ਆਉਂਦੇ ਰਹੇ।
ਦੇਖੋ ਜੀ, ਜੋ ਅੱਜ ਕੱਲ੍ਹ ਦਾ ਰਾਜਨੀਤਿਕ ਮਾਹੌਲ ਹੈ,
ਹੂੰ
ਲੋਕ ਜਾਗਰੂਕ ਹੋ ਚੁੱਕੇ ਹੈ।
ਜੀ।
ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਸਾਡਾ ਪੰਜਾਬ ਦਾ ਵਾਸੀ ਦੇਸ਼ ਵਿਦੇਸ਼ ਦੇ ਵਿੱਚ ਵੀ ਕਾਮਯਾਬ ਹੈ। ਉਹਦਾ ਕਾਰਨ ਵੀ ਇਹ ਹੈ ਕਿ ਜਾਗਰੂਕ ਲੋਕ ਹਾਂ ਅਸੀਂ।
ਜੀ। ਹੂੰ
ਸਾਡੇ ਪੰਜਾਬ ਦੇ ਵਿੱਚ ਈਵਨ ਮੇਰੀ ਪਾਰਟੀ ਜਾਂ ਦੂਸਰੀ ਪਾਰਟੀ, ਕਿਸੇ ਵੀ ਪਾਰਟੀ ਨੂੰ ਲੋਕਾਂ ਨੇ ਸਵਾਲ ਪੁੱਛਿਆ। ਸਵਾਲ ਪੁੱਛਣਾ ਬਹੁਤ ਵਧੀਆ ਇੱਕ ਤਰੀਕਾ ਹੈ, ਕਿਉਂਕਿ ਜਿਹਨੂੰ ਸਾਡੇ ਨੁਮਾਇੰਦਿਆਂ ਨੂੰ ਸਾਡੀ ਪਬਲਿਕ ਨੇ ਵੋਟ ਪਾਉਣੀ ਹੈ, ਪੰਜ ਸਾਲਾਂ ਲਈ ਉਹਨਾਂ ਨੂੰ ਚੁਣਨਾ ਹੈ, ਅਤੇ ਉਹਨਾਂ ਤੋਂ ਉਹ ਉਹਨਾਂ ਦਾ ਵਿਜ਼ਨ ਕੀ ਹੈ ਪੰਜਾਬ ਬਾਰੇ, ਸਾਡੇ ਦੇਸ਼ ਬਾਰੇ, ਉਹਨਾਂ ਪਤਾ ਹੋਣਾ ਚਾਹੀਦਾ।
ਜੀ। ਹੂੰ ਜੀ, ਬਿਲਕੁਲ ਇਹ ਪਤਾ ਹੋਣਾ ਚਾਹੀਦਾ।
ਔਰ ਉਹ ਜ ਲੋਕਾਂ ਨੇ ਉਹਨਾਂ ਨੂੰ ਜਾਗਰੂਕ ਕਰਿਆ, ਉਹਨਾਂ ਨੂੰ ਵੀ ਜਾਗਰੂਕ ਹੋਣਾ ਪੈਣਾ।
ਹੂੰ
ਜੇ ਉਹ ਜਾਗਰੂਕ ਹੋ ਕੇ ਲੋਕ ਉਹਨਾਂ ਨੂੰ ਪੁੱਛਣਗੇ ਤਾਂ ਉਹ ਅੱਗੇ ਜਾ ਕੇ ਕੰਮ ਕਰਨਗੇ।
ਬਿਲਕੁਲ।
ਅਤੇ ਇਹ ਬਹੁਤ ਹੀ ਵਧੀਆ ਇੱਕ, ਮੈਂ ਇਹਨੂੰ ਅੱਛਾ ਪਹਿਲ ਮੰਨਦਾ ਪੰਜਾਬ ਦੀ।
ਜੀ।
ਪਰ ਨਾਲ ਇੱਕ ਦੁਖਾਂਤ ਹੈ ਕਿ ਸਾਡੇ ਕੁਛ ਬੰਦਿਆਂ ਨੇ ਕਿਸਾਨਾਂ ਦੀ ਨਾਂ 'ਤੇ ਜੋ ਕਿਸਾਨ ਯੂਨੀਅਨ ਬਣੀ ਹੈ, ਉਹਨਾਂ ਨੇ ਕਈ ਗਲਤ ਥਾਂ 'ਤੇ ਵਿਰੋਧ ਵੀ ਕਰਿਆ।
ਹੂੰ ਹੂੰ ਜੀ, ਹੂੰ
ਉਹ ਵੀ ਉਹਨਾਂ ਦਾ ਕਰਨਾ ਬਣਦਾ ਨਹੀਂ ਸੀ।
ਹੂੰ
ਖੜ੍ਹ ਕੇ ਸਵਾਲ ਪੁੱਛਣਾ, ਖੜ੍ਹ ਕੇ ਵਾਰਤਾਲਾਪ ਕਰਨੀ, ਉਹ ਕਰਨਾ ਚਾਹੀਦਾ।
ਹੂੰ
ਪਰ ਉਹ ਕਿਸੇ ਦੀ ਜ਼ਬਰਦਸਤੀ ਗੱਡੀ ਘੇਰਨੀ, ਕਿਸੇ ਦੇ ਡਲਾ ਮਾਰਨਾ, ਕਿਸੇ ਨੂੰ ਹੂਟ ਕਰਨਾ, ਉਹ ਸਾਡੇ ਸਮਾਜ ਸ਼ੋਭਾ ਨਹੀਂ ਦਿੰਦਾ।
ਹੂੰ ਹੂੰ ਤੁਹਾਡੇ ਕਹਿਣ ਦਾ ਮਤਲਬ ਕਿ ਵਿਰੋਧ ਜਤਾਉਣ ਦੇ ਹੋਰ ਵੀ ਢੰਗ ਹੋ ਸਕਦੇ ਆ, ਹਿੰਸਾ ਕੋਈ ਰਾਹ ਨਹੀਂ ਹੈ।
ਕੋਈ ਰਾਹ ਨਹੀਂ, ਕੋਈ ਰਾਹ ਨਹੀਂ, ਕੋਈ ਰਾਹ ਨਹੀਂ। ਗੱਲ ਬਾਤਚੀਤ ਦਾ ਬਹੁਤ ਵੱਡਾ ਜਿਹੜਾ ਇੱਕ ਰਸਤਾ ਹੈ, ਔਰ ਸਭ ਤੋਂ ਵੱਡਾ ਸਾਡੇ ਕੋਲ ਅੱਜ Media ਹੈ।
ਜੀ।
ਜਿਹਦੇ ਕੋਲ ਜਿਹਦੇ ਉੱਤੇ ਤੁਸੀਂ ਗੱਲ ਰੱਖ ਸਕਦੇ ਹੋ। ਤੁਹਾਡੇ ਤੁਹਾਨੂੰ ਚੰਗਾ ਨਹੀਂ ਲੱਗਦਾ ਕੋਈ ਉਮੀਦਵਾਰ, ਤੁਹਾਨੂੰ ਕੋਈ ਪਾਰਟੀ ਚੰਗੀ ਨਹੀਂ ਲੱਗਦੀ, ਤੁਸੀਂ Media ਰਾਹੀਂ ਲੋਕਾਂ 'ਚ ਉਸ ਚੀਜ਼ ਨੂੰ ਦੱਸ ਸਕਦੇ ਹੋ ਵੀ ਇਹਨਾਂ ਨੇ ਆਹ ਆਹ ਗਲਤੀਆਂ ਕਰੀਆਂ ਜਾਂ ਆਹ ਆਹ ਉਹਨੇ ਚੰਗਾ ਕੰਮ ਕਰਿਆ।
ਜੀ। ਜੀ। ਹੂੰ।
ਅਤੇ ਇੱਕ ਲੋਕਾਂ ਨੂੰ ਮੈਂ ਥੋੜ੍ਹਾ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਵੀ ਜੋ ਪਾਰਟੀਆਂ ਜਾਂ ਜੋ ਇਨਸਾਨ ਪੋਲੀਟਿਕਸ ਦੇ ਵਿੱਚ ਹੈ, ਜਿਹੜੇ ਉਹਨਾਂ ਦੇ ਅੱਛੇ ਕੰਮ ਹੈ ਉਹਨਾਂ ਨੂੰ ਵੀ ਥੋੜ੍ਹਾ ਨਾਲ ਲੈ ਕੇ ਚੱਲਣ, ਸਿਰਫ ਨੈਗੇਟਿਵਿਟੀ ਨਾ ਫੈਲਾਉਣ।
ਬਿਲਕੁਲ ਜੀ। ਹੂੰ। ਹੂੰ।
ਜੋ ਕੋਈ ਜਿਵੇਂ ਜਿਸ ਤਰ੍ਹਾਂ ਅਸੀਂ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਦੁਨੀਆ ਦੇ ਵਿੱਚ ਦੇਸ਼ ਦੇ ਨੂੰ ਦਾ ਰੁਤਬਾ ਉੱਚਾ ਕਰਿਆ।
ਜੀ।
ਅਫਗਾਨਿਸਤਾਨ ਦੇ ਵਿੱਚ ਸਾਡੇ ਜਦੋਂ ਲੜਾਈ ਹੋਈ, ਲੋਕਾਂ ਨੂੰ ਉੱਥੋਂ ਦੇ ਬਸ਼ਿੰਦਿਆਂ ਨੂੰ ਨਿਕਲਣ ਨੂੰ ਜਗ੍ਹਾ ਨਹੀਂ ਸੀ ਮਿਲ ਰਹੀ, ਸਿੱਖ ਭਰਾ ਫਸੇ ਸੀ।
ਜੀ। ਆਪਣੇ ਸਿੱਖ ਭਰਾ ਸੀ ਉੱਥੇ ਫਸੇ ਹੋਏ ਸੀ। ਜੀ।
ਪਰ ਸਾਡੀ ਨਰਿੰਦਰ ਮੋਦੀ ਸਰਕਾਰ ਜੀ ਨੇ ਉੱਥੋਂ ਉਹਨਾਂ ਜੋ ਸਾਡੇ ਸਿੱਖ ਭਾਈਚਾਰਾ ਅਤੇ ਹਿੰਦੂ ਚਾਰ ਭਾਈਚਾਰੇ ਦੇ ਲੋਕ ਫਸੇ ਸੀ, ਉਹ ਤਾਂ ਕੱਢਣੇ ਕੱਢਣੇ ਸੀ, ਪਰ ਸਭ ਤੋਂ ਵੱਡੀ ਗੱਲ ਸਾਡੇ ਗੁਰੂ ਗ੍ਰੰਥ ਸਾਹਿਬ ਬੜੀ ਆਦਰ ਸਤਿਕਾਰ ਨਾਲ ਸਿਰ ਸਿਰਾਂ ਦੇ ਉੱਤੇ ਸਜਾ ਕੇ ਬਕਾਇਦਾ ਸਾਡੇ ਮੰਤਰੀ ਏਅਰਪੋਰਟ 'ਤੇ ਉਹਨਾਂ ਨੂੰ ਰਿਸੀਵ ਕਰਿਆ, ਬੜੇ ਆਦਰ ਸਤਿਕਾਰ ਨਾਲ ਉਹਨਾਂ ਨੂੰ ਸ਼ੋਭਿਤ ਕਰਿਆ, ਜਿਹੜੀ ਕਿ ਸਾਡੀ ਇੱਕ ਬਹੁਤ ਵੱਡੀ ਆਸਥਾ ਹੈ।
ਹੂੰ। ਜੀ। ਹੂੰ।
ਸਾਡਾ ਕਰਤਾਰਪੁਰ ਦਾ ਲਾਂਘਾ ਕਿੰਨੇ ਚਿਰ ਦਾ ਅਸੀਂ ਜਦੋਂ ਅਰਦਾਸ ਕਰਦੇ ਹਾਂ ਵੀ ਸਾਡੇ ਵਿਛੜੀਆਂ ਜਿਹੜੇ ਸਾਡੇ ਗੁਰਦੁਆਰੇ ਸਾਨੂੰ ਉਹਨਾਂ ਦੇ ਦਰਸ਼ਨ ਦੀਦਾਰ ਹੋਣੇ ਚਾਹੀਦੇ।
ਜੀ। ਜੀ ਜੀ।
ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਵੀਰ ਬਾਲ ਦਿਵਸ ਮਨਾਇਆ, ਜਿਹੜਾ ਕਿ ਸਾਡੇ ਬੱਚੇ ਜਿਨ੍ਹਾਂ ਨੇ ਬਲੀਦਾਨ ਦਿੱਤਾ ਉਹ ਸਿਰਫ ਚੰਦ ਏਰੀਏ ਦੇ ਵਿੱਚ ਜਾਂ ਚੰਦ ਲੋਕਾਂ ਨੂੰ ਪਤਾ ਸੀ, ਜਿਹੜਾ ਕਿ ਦੇਸ਼ ਅਤੇ ਵਿਦੇਸ਼ ਦੇ ਵਿੱਚ ਵੀ ਉਹਨਾਂ ਦੇ ਬਲੀਦਾਨ ਵਾਸਤੇ ਜੋ ਉਹਨਾਂ ਨੇ ਬਲੀਦਾਨ ਦਿੱਤਾ, ਉਹਨੂੰ ਉਹਨੂੰ ਉਹਦਾ ਜਿਹੜਾ ਮੈਸੇਜ ਸੀ ਉਹਨਾਂ ਲੋਕਾਂ ਕੋਲੇ ਪਹੁੰਚਾਇਆ ਜਿਨ੍ਹਾਂ ਨੂੰ ਕੇਰਲਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਜਿਨ੍ਹਾਂ ਨੂੰ ਕੋਈ ਇਸ ਚੀਜ਼ ਬਾਰੇ ਜਾਣਕਾਰੀ ਅਣਜਾਣ ਸੀ।
ਹੂੰ। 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 ਅਣਜਾਣ ਸੀ ਜੋ ਲੋਕ। ਜੀ।
ਇਹ ਇੱਕ ਸਾਡੀ ਜਿਹੜੀ ਮੋਦੀ ਜੀ ਦੀ ਸਰਕਾਰ ਦੀ ਬਹੁਤ ਵੱਡੀ ਮੈਂ ਇਹਨੂੰ ਉਪਲਬਧੀ ਕਹਿੰਦਾ।
ਹੂੰ।
ਉਸ ਤੋਂ ਬਾਅਦ ਸਾਡੇ ਗੁਰੂਆਂ ਦੀਆਂ ਜੋ ਪੁਰਬ ਸੀ ਉਹ ਮਨਾਏ।
ਜੀ।
ਗੁਰੂ ਤੇਗ ਬਹਾਦਰ ਜੀ ਦਾ ਪੁਰਬ ਲਾਲ ਕਿਲ੍ਹੇ ਦੀ ਉਸੇ ਛਬੀਲ ਤੋਂ ਮਨਾਇਆ ਜਿੱਥੇ ਉਹਨਾਂ ਨੂੰ ਸ਼ਹੀਦ ਕਰਨ ਦਾ ਫਰਮਾਨ ਜਾਰੀ ਹੋਇਆ।
ਹੂੰ। ਜੀ।
ਯਾਨੀ ਕਿ ਜਿਹੜੇ ਚੰਗੇ ਕੰਮ ਆ ਉਹਨਾਂ ਨੂੰ ਚੰਗਿਆਂ ਨੂੰ ਚੰਗੇ ਕਿਹਾ ਜਾਣਾ ਚਾਹੀਦਾ।
ਹੂੰ।
ਪਰ ਸਰਕਾਰਾਂ ਜਦੋਂ ਚੱਲਦੀਆਂ, ਉਹਨਾਂ ਨੇ ਸਰਕਾਰਾਂ ਨੇ ਹਰ ਵਪਾਰੀ ਨੂੰ ਵੀ ਦੇਖਣਾ, ਉਹਨਾਂ ਨੇ ਮਜ਼ਦੂਰ ਨੂੰ ਵੀ ਦੇਖਣਾ, ਉਹਨਾਂ ਨੇ ਯੁਵਾ ਨੂੰ ਵੀ ਦੇਖਣਾ, ਉਹਨਾਂ ਨੇ ਮਹਿਲਾ ਨੂੰ ਵੀ ਦੇਖਣਾ, ਉਹਨਾਂ ਨੇ ਕਿਸਾਨ ਨੂੰ ਵੀ ਦੇਖਣਾ
ਹੂੰ। ਹੂੰ। ਤ- ਤਮਾਮ ਵਰਗ ਜੋ ਐਗਜ਼ਿਸਟ ਕਰਦੇ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਵੇਖਣਾ ਹੈ।
ਵੇਖਣਾ ਵੇਖ ਕੇ ਸਰਕਾਰਾਂ ਦਾ ਸੰਤੁਲਨ ਬਣਾ ਕੇ ਚਲਿਆ ਜਾਂਦਾ।
ਜੀ।
ਪਰ ਸਾਰੇ ਵਰਗਾਂ ਦੇ ਲੋਕ ਹੀ ਜੋ ਵੀ ਹੈ ਉਹ ਆਪਦੀ ਗੱਲ ਰੱਖਣ ਸਕਣ।
ਹੂੰ। ਹੂੰ।
ਦੇਖੋ, ਵਪਾਰ ਯੂਨੀਅਨ ਹੈ, ਮੈਡੀਕਲ ਐਸੋਸੀਏਸ਼ਨ ਹੈ, ਸ਼ੈਲਰ ਐਸੋਸੀਏਸ਼ਨ ਹੈ, ਕੋਈ ਵੀ ਤੁਸੀਂ ਐਸੋਸੀਏਸ਼ਨ ਲੈ ਲਓ ਜਾਂ ਕੋਈ ਵੀ ਸੰਸਥਾ ਲੈ ਲਓ, ਉਹ ਆਪਦੀ ਤਕਲੀਫ ਲੈ ਕੇ ਸੰਬੰਧਿਤ ਮੰਤਰੀਆਂ ਕੋਲੇ, ਸੰਬੰਧਿਤ ਐਮ ਐਲ ਏ, ਸੰਬੰਧਿਤ ਐਮ ਪੀ, ਸੰਬੰਧਿਤ ਮੰਤਰੀ, ਸੰਬੰਧਿਤ ਦੇਸ਼ ਦੇ ਗਵਰਨਰ ਕੋਲੇ ਲੈ ਕੇ ਜਾਂਦੇ ਆ, ਆਪਦੀਆਂ ਮੰਗਾਂ ਲਿਖ ਕੇ ਲੈ ਕੇ ਜਾਂਦੇ, ਸ਼ਾਂਤਮਈ ਢੰਗ ਨਾਲ ਦਿੰਦੇ ਆ।
ਜੀ। ਜੀ। ਹੂੰ। ਹੂੰ। ਜੀ। ਹੂੰ ਹੂੰ
ਪਰ ਸਾਡੇ ਪਿੱਛੇ ਜੇ ਕੁਛ ਰਿਵਾਜ ਚੱਲ ਪਿਆ, ਜਿਹੜਾ ਕਿਸਾਨ ਯੂਨੀਅਨ ਹੈ ਉਹ ਇੱਕ ਤਰ੍ਹਾਂ ਦਾ ਹਰ ਦਿਨ ਕੋਈ ਨਾ ਕੋਈ ਨਵਾਂ ਗੱਲ ਖੜ੍ਹੀ ਕਰਕੇ, ਉਹ ਇਹ ਨਹੀਂ ਸੋਚਦੇ ਵੀ ਅਸੀਂ ਦਸਾਂ ਚੋਂ ਪਹਿਲਾਂ ਦੋ ਪੂਰੀਆਂ ਕਰਾ ਲਈਏ, ਦੋ ਫੇਰ ਕਰਾ ਲਈਏ, ਅਸੀਂ ਬਹਿ ਕੇ ਗੱਲਬਾਤ ਕਰੀਏ।
ਜੀ। ਹੂੰ। ਹੂੰ। ਹੂੰ।
ਸਾਡੇ ਇਹਨਾਂ ਅੰਦੋਲਨਾਂ ਚੋਂ ਬੱਚੇ ਸ਼ਹੀਦ ਹੋਏ, ਜੋ ਸ਼ੁਭਕਰਨ ਸ਼ਹੀਦ ਹੋਇਆ, ਉਹ ਜਿਹੜੇ ਪਰਿਵਾਰ ਦਾ ਬੱਚਾ ਚਲਾ ਗਿਆ ਉਹਨੂੰ ਪੁੱਛਣਾ ਬਣਦਾ ਹੈ, ਲੀਡਰਾਂ ਦਾ ਕੀ ਗਿਆ।
ਹੂੰ। ਜੀ। ਹੂੰ। ਹੂੰ। ਮਾੜੀ ਘਟਨਾ ਮੰਨਦੇ ਹੋ ਤੁਸੀਂ ਵੀ?
ਮੈਂ ਉਹਨੂੰ ਮਾੜੀ ਘਟਨਾ ਮੰਨਦਾ, ਇਹੋ ਜਿਹੀਆਂ ਘਟਨਾ ਨਹੀਂ ਹੋਣੀਆਂ ਚਾਹੀਦੀਆਂ।
ਹੂੰ।
ਸਾਡੇ ਨੌਜਵਾਨਾਂ ਨੂੰ ਸਾਨੂੰ ਸੇਧ ਦੇਣੀ ਚਾਹੀਦੀ ਹੈ ਵੀ ਅਸੀਂ ਇੱਕ ਅੱਛੇ ਨਾਗਰਿਕ ਬਣੀਏ, ਅੱਛੀ ਪੜ੍ਹਾਈ ਕਰੀਏ, ਅੱਛੀ ਸੋਚ ਲੈ ਕੇ ਅਸੀਂ ਅੰਦੋਲਨਾਂ 'ਚ ਅਸੀਂ ਜਾਈਏ, ਪਰ ਸ਼ਾਂਤਮਈ ਢੰਗ ਨਾਲ ਬਹਿ ਕੇ ਅਸੀਂ ਬਹਿ ਕੇ ਆਪਣਾ ਆਪਣੀ ਗੱਲ ਰੱਖੀਏ, ਆਪਣੀ ਗੱਲ ਸਹੀ ਢੰਗ ਨਾਲ ਰੱਖੀਏ।
ਹੂੰ। ਜੀ। ਹੂੰ। ਜੀ।
ਪਰ ਸਾਡੇ ਦੇਸ਼ ਦੇ ਨੌਜਵਾਨ ਨੂੰ ਜੋ ਬਾਹਰਲੀਆਂ ਰਾਜਨੀਤਿਕ ਜਿਹੜੀਆਂ ਤਾਕਤਾਂ ਉਹਨਾਂ ਨੂੰ ਕੁਛ ਲੀਡਰ ਚੰਦ ਸਿੱਕਿਆਂ ਵਾਸਤੇ ਸਾਡੇ ਦੇਸ਼ ਦੇ ਨੌਜਵਾਨ ਨੂੰ ਗਲਤ ਰਾਹ ਪਾਉਂਦੇ ਆ।
ਹੂੰ। ਜੀ। ਹੂੰ।
ਮੈਂ ਉਹਨਾਂ ਨੂੰ ਅੱਛਾ ਨਹੀਂ ਸਮਝਦਾ, ਕਿਉਂਕਿ ਸਾਡੀ ਨੌਜਵਾਨੀ ਨੂੰ ਅਸੀਂ ਅੱਜ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਹੈ ਉਹ ਬਾਹਰ ਨੂੰ ਜਾ ਰਿਹਾ ਹੈ।
ਜੀ।
ਕਿਉਂ ਜਾ ਰਿਹਾ? ਸਾਡੇ ਇੰਡਸਟਰੀ ਨਹੀਂ ਹੈ,
ਕੰਮ ਨਹੀਂ ਹੈ, ਨੌਕਰੀ ਨਹੀਂ ਮਿਲਦੀ।
ਇੰਡਸਟਰੀ ਨਹੀਂ ਹੈ ਸਾਡੇ।
ਜੀ।
ਇੰਡਸਟਰੀ ਹੋਊ ਤਾਂ ਟੈਕਸ ਮਿਲੂ, ਟੈਕਸ ਮਿਲੂ ਤਾਂ ਗੌਰਮੈਂਟ ਕੋਲ ਜਾਊ, ਗੌਰਮੈਂਟ ਵੀ ਜੋਬ ਰੱਖੂਗੀ, ਇੰਪਲਾਈਮੈਂਟ ਰੱਖੂਗੀ, ਇੰਡਸਟਰੀਆਂ ਰੱਖਣਗੀਆਂ, ਡਿਵੈਲਪਮੈਂਟ ਹੋਊਗੀ।
ਹੂੰ। ਜੀ। ਹੂੰ।
ਪਰ ਸਾਡੇ ਜਿਹੜੀਆਂ ਇਹ ਯੂਨੀਅਨਾਂ ਬਣ ਗਈਆਂ, ਇੰਡਸਟਰੀਆਂ ਮੂਹਰੇ ਜਾ ਕੇ ਜਾਂ ਜਿਹੜੀਆਂ ਵੀ ਬਣ ਕੇ ਬਹਿ ਗਈਆਂ, ਉਹ ਇੰਡਸਟਰੀ ਚੱਲਣ ਨਹੀਂ ਦਿੰਦੀਆਂ।
ਅੱਛਾ, ਅੰਦੋਲਨ ਤੋਂ ਮੇਰੇ ਜ਼ਿਹਨ 'ਚ ਇੱਕ ਗੱਲ ਯਾਦ ਆਈ ਕਿ ਪੰਜਾਬ 'ਚ ਸਰਕਾਰ ਬਣਨ ਤੋਂ ਪਹਿਲਾਂ, ਖੈਰ ਇਹ ਤਾਂ ਇਲੈਕਸ਼ਨ ਜਿਹੜੇ ਲੋਕ ਸਭਾ ਦੇ ਸੀ ਇਹ ਤਾਂ ਹੋ ਗਏ, ਇਹਦਾ ਰਿਜ਼ਲਟ ਤਾਂ ਆ ਹੀ ਜਾਣਾ ਕੱਲ੍ਹ ਨੂੰ, ਪਰ ਪੰਜਾਬ 'ਚ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਉਦੋਂ ਅੰਦੋਲਨ ਨਹੀਂ ਹੋਣਗੇ, ਉਦੋਂ ਕਿਸੇ ਪ੍ਰਕਾਰ ਦੇ ਧਰਨੇ ਨਹੀਂ ਲੱਗਣਗੇ। ਇਹਦੇ ਤੇ ਕੀ ਕਹਿਣਾ ਚਾਹੋਗੇ ਤੁਸੀਂ? ਧਰਨੇ ਤਾਂ ਨਹੀਂ ਬੰਦ ਹੋਏ।
ਇਸ ਸਰਕਾਰ ਦਾ ਤਾਂ ਤੁਸੀਂ ਜੀ ਕੋਈ ਕਿਸੇ ਕਿਸੇ ਵੀ ਸਟੈਂਡ 'ਤੇ ਖੜ੍ਹੇ ਨਹੀਂ। ਇਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਕਿ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਬੰਗਲਾ ਨਹੀਂ ਲਵਾਂਗੇ, ਅਸੀਂ ਗੱਡੀਆਂ ਨਹੀਂ ਵਰਤੋਂ ਕਰਾਂਗੇ।
ਹੂੰ। ਹੂੰ। ਹੂੰ।
ਇਹਨਾਂ ਨੇ ਸਾਰਾ ਕੁਝ ਕਰਿਆ। ਇਹਨਾਂ ਨੇ ਕਿਹਾ ਅਸੀਂ ਵੱਡੇ ਵੱਡੇ ਬੋਰਡ ਬਣਾ ਕੇ ਨਹੀਂ ਲਾਵਾਂਗੇ, ਪਰ ਸਭ ਤੋਂ ਵੱਧ ਬੋਰਡ ਪ੍ਰਚਾਰ ਇਹਨਾਂ ਨੇ ਕਰਿਆ।
ਹੂੰ। ਜੀ।
ਇਹਨਾਂ ਨੇ ਪਿੱਛੇ ਜੇ ਬੋਰਡ ਲਾਏ, ਅਸੀਂ ਇੰਨੇ ਕ੍ਰਿਮੀਨਲ ਫੜ ਕੇ ਜੇਲ੍ਹਾਂ ਸੁੱਟਤੇ, ਕਿਹੜਾ ਚੀਫ ਮਿਨਿਸਟਰ ਹੈ, ਕਿਹਨੂੰ ਪਾਵਰ ਹੈ ਕਿਸੇ ਨੂੰ ਫੜ ਕੇ ਫੜ ਕੇ ਬੰਦ ਕਰਨ ਦਾ?
ਜੀ।
ਜਿਹੜੇ ਵੀ ਕ੍ਰਿਮੀਨਲ ਹੈ, ਉਹ ਇੱਕ ਪ੍ਰੋਸੀਜਰ ਹੈ।
ਹੂੰ ਜੀ।
ਸਾਡੇ ਸਾਡੇ ਪੁਲਿਸ ਸਟੇਸ਼ਨ ਬਣੇ ਹੈ, ਪੁਲਿਸ ਸਟੇਸ਼ਨ ਗਲਤ ਬੰਦੇ ਨੂੰ ਅਰੈਸਟ ਕਰਦੀ ਹੈ, ਇਨਕੁਆਇਰੀ ਕਰਦੀ ਹੈ, ਫਿਰ ਉਹ 'ਤੇ ਪਰਚਾ ਦਰਜ ਹੁੰਦਾ, ਫਿਰ ਉਹ ਕੋਰਟ 'ਚ ਜਾਂਦਾ, ਕੋਰਟ ਉਹਨੂੰ ਜੇਲ੍ਹ 'ਚ ਭੇਜਦੀ ਹੈ, ਨਾ ਕਿ ਚੀਫ ਮਿਨਿਸਟਰ।
ਹੂੰ ਜੀ। ਹੂੰ ਜੀ। ਹੂੰ
ਇਹ ਜਿਹੜਾ ਵਰਤਾਰਾ ਹੈ ਨਾ ਕਹਿਣ ਦਾ, ਇਹ ਗਲਤ ਹੈ।
ਹੂੰ ਹੂੰ
ਇਹ ਕੰਮ ਜੁਡੀਸ਼ਰੀ ਦਾ ਤੇ ਪੁਲਿਸ ਦਾ ਹੈ, ਨਾ ਕਿ ਚੀਫ ਮਿਨਿਸਟਰ ਦਾ।
ਇਹ ਇਹ ਗੱਲ ਜੁਡੀਸ਼ਰੀ ਦੇ ਧਿਆਨ 'ਚ ਵੀ ਆਉਣੀ ਚਾਹੀਦੀ ਹੈ ਮੇਰੇ ਖਿਆਲ।
ਆਉਣੀ ਚਾਹੀਦੀ ਹੈ ਧਿਆਨ 'ਚ।
ਜੀ।
ਇਹ ਚੀਫ ਮਿਨਿਸਟਰ ਜਿਵੇਂ ਵਿਧਾਨ ਸਭਾ ਦੇ ਵਿੱਚ ਉਂਗਲਾਂ ਕਰਕੇ ਤੈਨੂੰ ਵੀ ਫੜ ਲਾਂਗੇ, ਤੈਨੂੰ ਵੀ ਫੜ ਲਾਂਗੇ, ਤੇਰਾ ਸਾਨੂੰ ਪਤਾ ਹੈ, ਲੋਕਾਂ ਨੂੰ ਡਰਾ ਧਮਾ ਕੇ ਰਾਜਨੀਤੀ ਕਰ ਰਿਹਾ ਹੈ।
ਹੂੰ ਹੂੰ
ਇਹ ਬਹੁਤ ਹੀ ਮੰਦਭਾਗੀ ਗੱਲ ਹੈ।
ਹੂੰ
ਤੁਸੀਂ ਇੱਕ ਕਿਸੇ ਤੇ ਵੀ ਤੁਹਾਨੂੰ ਕੋਈ ਲੱਗਦਾ ਹੈ ਵੀ ਇਹ ਬੰਦਾ ਨੇ ਕੋਈ ਗਲਤੀ ਕਰੀ ਹੈ, ਉਹਦੀ ਇਨਕੁਆਇਰੀ ਕਰੋ।
ਜੀ।
ਇਨਕੁਆਇਰੀ ਕਰਕੇ ਜੇ ਉਹਦੇ ਤੇ ਕੋਈ ਬਣਦੀ ਕਾਰਵਾਈ ਕਰਦੀ ਹੈ, ਉਹ ਸਾਡਾ ਪ੍ਰਸ਼ਾਸਨਿਕ ਸਿਸਟਮ ਹੈ, ਉਹ ਤੇ ਬਣਦੀ ਕਾਰਵਾਈ ਕਰੇ, ਵਿਜੀਲੈਂਸ ਕਰੇ, ਪੁਲਿਸ ਕਰੇ, ਕੋਰਟ ਕਰੇ, ਜੋ ਵੀ ਡਿਪਾਰਟਮੈਂਟ ਡਿਪਟੀ ਕਮਿਸ਼ਨਰ ਦੇ ਕੋਲੇ ਬਹੁਤ ਪਾਵਰ ਹੈ, ਉਹ ਕਰਨ ਜੇ ਉਹ ਤੇ ਬਣਦੀ। ਪਰ ਪਰ ਇੱਕ ਰਾਜਨੀਤਿਕ ਗੱਲ ਬਣਾ ਕੇ ਵੀ ਫਲਾਨੇ ਨੂੰ ਅਸੀਂ ਦੱਬਣਾ,
ਜਿਹੜੀ ਜਿਹੜੀ ਬਹਿਸ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਆਪਾਂ ਪੰਜਾਬ ਵਿਧਾਨ ਸਭਾ 'ਚ ਵੇਖੀ ਹੈ, ਕਾਂਗਰਸ ਦੇ ਆਗੂਆਂ ਨਾਲ ਵੇਖੀ ਹੈ।
ਦੇਖੀ ਹੈ, ਹਰ ਇੱਕ ਨਾਲ ਦੇਖੀ ਹੈ, ਜੋ ਵੀ ਬੋਲਦਾ ਸੀ ਉਹਨੂੰ ਇਦਾਂ ਕਰਕੇ ਪੈਂਦਾ ਸੀ ਐਮ, ਜਿਵੇਂ ਉਹ ਉਹਨੂੰ ਉਹਨੂੰ ਦੱਬਣਾ ਹੁੰਦਾ, ਜਿਵੇਂ ਆਪਾਂ ਖੇਡ ਮੈਦਾਨ ਦੇ ਵਿੱਚ ਹੁੰਦਾ ਨਾ ਵੀ ਦੂਜੇ ਖਿਡਾਰੀ ਨੂੰ ਦੱਬਣਾ, ਇਹ ਤਾਂ ਦੱਬਣ ਦੀ ਕੋਸ਼ਿਸ਼ ਕਰਦੇ ਆ, ਨਾ ਕਿ ਉਹਦੀ ਗੱਲ ਸੁਣਦੇ ਆ।
ਜੀ। ਹੂੰ ਜੀ। ਜੀ। ਹੂੰ
ਉਹਦੀ ਜੋ ਜੋ ਦੂਸਰੀ ਪਾਰਟੀ ਦੇ ਜਿੱਤ ਕੇ ਲੋਕ ਲੋਕਾਂ ਨੇ ਭੇਜਿਆ ਵਿਧਾਨ ਸਭਾ 'ਚ, ਉਹਨਾਂ ਨੂੰ ਗੱਲ ਕਰਨ ਦਾ ਹੱਕ ਹੈ। ਉਹ ਗੱਲ ਕਰਦੇ ਤਾਂ ਉਹਨਾਂ ਦਾ ਗੱਲ ਦਾ ਗੱਲ 'ਚ ਜਵਾਬ ਦੇਣ, ਉਹਨਾਂ ਨੂੰ ਦੱਬਣ ਨਾ, ਉਹਨਾਂ ਨੂੰ ਕਹਿਣਾ ਕਿ ਸਾਡਾ ਤੁਹਾਨੂੰ ਤੁਹਾਨੂੰ ਪਤਾ ਵੀ ਤੁਸੀਂ ਕੀ ਕਰਿਆ।
ਹੂੰ ਹੂੰ ਜੀ।
ਜਿਵੇਂ ਰਾਜੇ ਵੜਿੰਗ ਦੀ ਹੈ, ਸਾਨੂੰ ਪਤਾ ਤੇਰੀਆਂ ਬਾਡੀਆਂ ਦਾ ਫਲਾਨਾ ਕਰਿਆ, ਜੇ ਤੂੰ ਪਤਾ ਤੈਨੂੰ ਪਤਾ ਤੂੰ ਫੜ ਕੇ ਅਜੇ ਤੱਕ ਅੰਦਰ ਕਿਉਂ ਨਹੀਂ ਕਰਿਆ ਉਹਨੂੰ?
ਹੂੰ ਹੂੰ ਜੀ। ਹੁਣ ਫੇਰ ਵੋਟਾਂ ਦੇ ਦੌਰਾਨ ਮੁੱਦਾ ਚੱਲਿਆ ਸੀਗਾ, ਕਹਿੰਦੇ ਜੀ ਫਾਈਲ ਖੋਲੀ ਪਈ ਹੈ, ਸਾਡੇ ਕੋਲ ਆਈ ਪਈ ਹੈ, ਬਸ ਤੁਸੀਂ ਵੇਖੋ ਲਓ ਕਾਰਵਾਈ ਹੁੰਦੀ ਹੈ।
ਇਹ ਬਲੈਕਮੇਲਿੰਗ ਹੈ, ਬਲੈਕਮੇਲਿੰਗ ਕਰ ਰਹੇ ਹੈ।
ਹੂੰ
ਬਲੈਕਮੇਲਿੰਗ ਕਰਨੀ ਮਾੜੀ ਹੈ। ਤੁਸੀਂ ਜੋ ਬਣਦੀ ਕਾਰਵਾਈ ਹੈ ਕਿਸੇ ਤੇ ਹੋਣੀ ਚਾਹੀਦੀ ਹੈ। ਕੋਈ ਵੀ ਇਨਸਾਨ ਹੈ ਜਿਹੜਾ ਗਲਤੀ ਕਰਦਾ, ਤੇ ਇਹਨਾਂ ਦੇ ਆਪ ਦੇ ਕਿੰਨੇ ਕਿੰਨਿਆਂ ਤੇ ਇਲਜ਼ਾਮ ਲੱਗੇ, ਇਹਨਾਂ ਨੇ ਕਿੰਨਾ ਕਿੰਨਿਆਂ ਤੋਂ ਇਹਨਾਂ ਨੂੰ ਇਹਨਾਂ ਨੇ ਫੜ ਕੇ ਉਹਨਾਂ ਨੂੰ ਅੰਦਰ ਕਰਿਆ ਉਹ ਉਹਨਾਂ ਤੇ ਵੀ ਕਰਨਾ
ਜੀ। ਜੀ। ਹੂੰ
ਜੋ ਇਹਨਾਂ ਦੇ ਹੈਲਥ ਮਿਨਿਸਟਰ ਨੇ ਕਰਿਆ, ਕਿੱਥੇ ਆ ਕਾਰਵਾਈ?
ਜੀ। ਹੂੰ
ਠੀਕ ਹੈ। ਤੇ ਉਹ ਆਪਣਾ ਜਿਹੜਾ ਸੀਗਾ ਕਟਾਰੂ ਚੱਕ, ਉਹਦੇ ਤੇ ਗੱਲ ਉੱਠੀ, ਕਿੱਧਰ ਗਈ ਉਹ?
ਜੀ। ਹੂੰ ਕਈ ਮੰਤਰੀਆਂ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਵਿਧਾਇਕਾਂ ਦੀਆਂ,
ਵੀਡੀਓ ਵਾਇਰਲ ਹੋਈਆਂ, ਵਿਧਾਇਕਾਂ ਦੀਆਂ ਹੋਈਆਂ, ਉਹ ਕਦੇ ਕਦੇ ਕੋਈ ਐਕਸ਼ਨ ਹੋਇਆ?
ਕੋਈ ਕਿਸੇ ਨਾਲ ਲੱਗਿਆ ਹੁੰਦਾ ਸੀ, ਕੋਈ ਕਿਸੇ ਦੇ ਨਾਲ, ਕੋਈ ਗਲਤ ਸਥਿਤੀ ਦੇ ਵਿੱਚ ਵੀ ਹੁੰਦਾ ਸੀ ਵੀਡੀਓ ਦੇ ਵਿੱਚ।
ਸਿਰਫ ਕੋਈ ਐਕਸ਼ਨ ਹੋਇਆ? ਗੱਲ ਸਿੱਧੀ ਹਾਂ, ਕੋਈ ਐਕਸ਼ਨ ਹੋਇਆ?
ਜੀ।
ਕਿਤੇ ਨਹੀਂ ਹੋਇਆ।
ਹੂੰ
ਜਾਣੀ ਇਹਨਾਂ ਦਾ ਕਹਿਣੀ ਤੇ ਕਰਨੀ 'ਚ ਬਹੁਤ ਵੱਡਾ ਫਰਕ ਹੈ। ਮੈਂ ਤਾਂ ਇਸ ਸਰਕਾਰ ਨੂੰ ਸਰਕਾਰ ਨਹੀਂ ਮੰਨਦਾ, ਫੇਲਰ ਸਰਕਾਰ ਹੈ।
ਜੀ। ਅੱਛਾ, ਸੰਗਰੂਰ ਨਾਲ ਤੁਸੀਂ ਸੰਬੰਧ ਰੱਖਦੇ ਹੋ, ਸੰਗਰੂਰ ਦੇ ਵਿੱਚ ਚੌਂਹਠ ਪ੍ਰਤੀਸ਼ਤ ਵੋਟਿੰਗ ਹੋਈ ਹੈ, ਮਾਨਸਾ ਦੀ ਗੱਲ ਕਰੀਏ, ਮਾਨਸਾ 'ਚ ਤਕਰੀਬਨ ਸੱਤਰ ਪਰਸੈਂਟ VOTING ਹੋਈ ਹੈ। ਲੋਕਾਂ ਨੇ ਚੰਗਾ ਰੁਝਾਨ ਦਿਖਾਇਆ ਵੋਟਾਂ ਦੇ ਵਿੱਚ। ਮਾਹੌਲ ਕਿਵੇਂ ਦਾ ਸੀ ਜਦੋਂ ਤੁਸੀਂ ਉਸ ਦਿਨ ਵਿਚਰ ਰਹੇ ਸੀ?
ਦੇਖੋ ਜੀ, ਮਾਹੌਲ ਬਹੁਤ ਅੱਛਾ ਸੀ।
ਬੂਥ ਲੈਵਲ ਤੇ ਮਾਹੌਲ ਕੀ ਸੀ?
ਮੂਲ ਬੂਥ ਲੈਵਲ 'ਤੇ ਬਹੁਤ ਵਧੀਆ ਮਾਹੌਲ ਸੀ, ਲੋਕਾਂ ਨੇ ਬੜੀ ਸ਼ਾਂਤੀ ਨਾਲ ਵੋਟਾਂ ਪਾਈਆਂ।
ਹੂੰ
ਪਰ ਸਭ ਤੋਂ ਵੱਡਾ ਕਾਰਨ ਕੀ ਬਣਿਆ ਕਿ ਇਸ ਦਿਨਾਂ 'ਚ ਗਰਮੀ ਬਹੁਤ ਪਈ।
ਜੀ।
ਗਰਮੀ ਕਾਰਨ ਕੁਛ ਪ੍ਰਤੀਸ਼ਤ ਵੋਟ ਘੱਟ ਪਈ ਹੈ।
ਹੂੰ
ਜਿਹੜਾ ਇਹ ਮੌਸਮ ਸੀ, ਇਹ ਮੌਸਮ ਦੇ ਹਿਸਾਬ ਨਾਲ ਜੇ ਮੌਸਮ ਥੋੜ੍ਹਾ ਵੀ ਠੀਕ ਹੁੰਦਾ ਤਾਂ ਮੇਰੇ ਹਿਸਾਬ ਨਾਲ ਸੱਤਰ ਤੋਂ ਪਝੱਤਰ ਪਰਸੈਂਟ ਵੋਟ ਵੋਟ ਪੋਲਿੰਗ ਹੋਣੀ ਸੀ, ਹੋ ਜਾਣੀ ਸੀ।
ਜੀ, ਹੂੰ ਹੋ ਜਾਣੀ ਸੀ। ਜੀ।
ਲੋਕਾਂ ਦਾ ਰੁਝਾਨ ਸੀਗਾ।
ਹੂੰ
ਪਰ ਮੌਸਮ ਗਰਮੀ ਦਾ ਇੰਨਾ ਸੀ ਕਿ ਹਰ ਇੱਕ ਬੰਦਾ, ਖਾਸ ਕਰਕੇ ਜਿਹੜੀ ਸਿਆਣੀ ਉਮਰ ਦੇ ਬੱਚੇ ਬਜ਼ੁਰਗ ਹੈ, ਉਹਨਾਂ ਨੇ ਕਈ ਲੋਕਾਂ ਨੂੰ ਬਾਹਰ ਆਉਣਾ ਮੁਸ਼ਕਲ ਸੀ।
ਬਜ਼ੁਰਗ ਨੇ ਜੀ। ਅੱਛਾ, Exit Poll ਪੂਰੇ ਇੰਡੀਆ ਦੇ ਵਿੱਚ ਮੇਰੇ ਖਿਆਲ ਨਾਲ ਹੁਣ ਤੱਕ ਤਾਂ ਬਾਰਾਂ ਤੇਰਾਂ ਰੋਜ਼ਾਨਾ ਗਿਣਤੀ ਵੱਧ ਰਹੀ ਹੈ ਕਿ Exit Poll ਆ ਰਹੇ ਨੇ। Exit Poll ਦੀ ਸਥਿਤੀ ਵੇਖ ਕੇ ਖੁਸ਼ੀ ਹੋ ਰਹੀ ਹੈ ਤੁਹਾਨੂੰ? ਕਿਉਂਕਿ ਐਨਡੀਏ ਗੱਠਜੋੜ ਦੇ ਬਹੁਤ ਜ਼ਿਆਦਾ ਪਰਸੈਂਟੇਜ ਦਿਖਾ ਰਹੇ ਆ।
ਨਹੀਂ, ਦੇਖੋ ਦੇਖੋ ਜਿਹੜੀ ਪਾਰਟੀ ਨੂੰ ਜਿੱਤ ਦਾ ਦਿਖਾ ਰਿਹਾ, ਉਸ ਪਾਰਟੀ ਨਾਲ ਅਸੀਂ ਸਾਡਾ ਸੰਬੰਧ ਹੈ ਅਤੇ ਸਾਨੂੰ ਤਾਂ ਖੁਸ਼ੀ ਹੋਣੀ ਹੈ।
ਜੀ, ਕਿਉਂਕਿ ਚਾਰ ਸੌ ਪਾਰ ਦਾ ਨਾਰਾ ਦਿੱਤਾ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਖੈਰ ਚਾਰ ਸੌ ਤੱਕ ਤਾਂ ਨਹੀਂ ਪਹੁੰਚ ਰਿਹਾ, ਪਰ ਤਿੰਨ ਸੌ ਪਾਰ ਤਾਂ ਟੱਪ ਰਿਹਾ ਆ, ਜ਼ਿਆਦਾ ਤੋਂ ਜ਼ਿਆਦਾ ਇਹ ਦਿਖਾਇਆ ਜਾ ਰਿਹਾ।
ਨਹੀਂ, ਇਹ ਤਾਂ ਦੇਖੋ ਹੁਣ ਕੱਲ੍ਹ ਨੂੰ ਪਤਾ ਲੱਗ ਜਾਊਗਾ ਆਪਾਂ ਨੂੰ, ਬਾਰਾਂ ਇੱਕ ਵਜੇ ਤੋਂ ਬਾਅਦ ਰੁਝਾਨ ਆ ਜਾਣਗੇ ਅਤੇ ਸਾਨੂੰ ਤਾਂ ਇਹੀ ਲੱਗਦਾ ਵੀ ਅਸੀਂ ਹਜੇ ਵੀ ਚਾਰ ਸੌ ਪਾਰ ਕਰਾਂਗੇ।
ਹੂੰ ਜੀ।
ਜਦੋਂ ਅਸਲੀ ਰਿਜ਼ਲਟ ਆਉਣੇ ਆ ਤਾਂ ਅਸੀਂ ਚਾਰ ਸੌ ਪਾਰ ਕਰਾਂਗੇ।
ਹੂੰ ਯਾਨੀ ਤੁਹਾਨੂੰ ਤੁਹਾਡੀ ਕ੍ਰੈਡੀਬਿਲਿਟੀ ਤੇ ਪੂਰਾ ਭਰੋਸਾ ਆ।
ਪੂਰਾ ਭਰੋਸਾ ਜੀ ਸਾਡੇ ਦੇ ਦੇਸ਼ ਦੇ ਪ੍ਰਧਾਨ ਮੰਤਰੀ 'ਤੇ ਸਾਨੂੰ ਪੂਰਾ ਭਰੋਸਾ, ਸਾਡੀ ਸਾਡੀ ਸਾਰੀ ਲੀਡਰਸ਼ਿਪ 'ਤੇ, ਸਾਡੇ ਸਾਰੇ ਵਰਕਰਾਂ 'ਤੇ, ਸਾਡੇ ਸਾਰੇ ਸਪੋਰਟਰਾਂ 'ਤੇ ਸਾਨੂੰ ਬਹੁਤ ਵੱਡਾ ਭਰੋਸਾ ਹੈ।
ਜੀ।
ਸਾਡੇ ਰੱਬ ਵਰਗੇ ਇਹ ਜਿਹੜੇ ਲੋਕ ਹੈ, ਅਸੀਂ ਇਹਨਾਂ 'ਤੇ ਪੂਰਾ ਭਰੋਸਾ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਤਕੜੀ ਮਿਹਨਤ ਕਰੀ ਹੈ ਅਤੇ ਉਹਦਾ ਸਾਨੂੰ ਰਿਜ਼ਲਟ ਵੀ ਅੱਛਾ ਮਿਲੂਗਾ।
ਹੂੰ ਅੱਛਾ, ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਦੀ ਉਮੀਦ ਹੈ?
ਦੇਖੋ ਜੀ,
ਪਹਿਲੀ ਵਾਰੀ ਇੰਡੀਵਿਜੂਅਲੀ ਚੋਣ ਲੜੀ ਹੈ।
ਜਿਹੜੇ ਹਿਸਾਬ ਨਾਲ ਅਸੀਂ ਲੜੇ ਹਾਂ ਪਹਿਲੀ ਵਾਰ, ਅਸੀਂ ਉਹ ਤਾਂ ਨਹੀਂ ਕਹਿੰਦੇ ਭਗਵੰਤ ਮਾਨ ਵਾਂਗੂ ਤੇਰਾਂ ਜ਼ੀਰੋ,
ਹੂੰ ਜੀ, ਉਹਨਾਂ ਦਾ ਤੇਰਾਂ ਜ਼ੀਰੋ ਲੱਗਦਾ ਤੁਹਾਨੂੰ?
ਨਾ ਨਾ ਉਹਨਾਂ ਦਾ ਤੇਰਾਂ ਜ਼ੀਰੋ, ਨਾ ਕਿਸੇ ਵੀ ਪਾਰਟੀ ਦਾ ਤੇਰਾਂ ਜ਼ੀਰੋ ਹੈ।
ਹੂੰ
ਪਰ ਸਾਡਾ ਇਸ ਵਾਰ ਜਿਸ ਹਿਸਾਬ ਨਾਲ ਅਸੀਂ ਪਹਿਲੀ ਵਾਰ ਅੱਧੇ ਤੋਂ ਵੱਧ ਪੰਜਾਬ ਦੇ ਵਿੱਚ ਅਸੀਂ ਪਹਿਲੀ ਵਾਰ ਲੜੇ ਹਾਂ, ਸਾਨੂੰ ਬਹੁਤ ਸੋਹਣੀ ਵੋਟ ਪੈਣੀ ਹੈ ਅਤੇ ਬਹੁਤ ਅੱਛਾ ਰਿਜ਼ਲਟ ਆਉਣਾ ਹੈ।
ਹੂੰ
ਮੈਨੂੰ ਲੱਗਦਾ ਸਾਨੂੰ ਪੰਜ ਤੋਂ ਸੱਤ ਸੀਟਾਂ ਬਣਨ ਦੀ ਉਮੀਦ ਹੈ।
ਠੀਕ ਹੈ। ਕਾਂਗਰਸ ਦੀਆਂ ਕਿੰਨੀਆਂ ਲੱਗਦੀਆਂ
ਕਾਂਗਰਸ ਦੀਆਂ ਵੀ ਦੋ ਚਾਰ ਆ ਜਾਣਗੀਆਂ ਵਿਚਾਰਿਆਂ ਦੀਆਂ।
ਤੇ ਅਕਾਲੀ ਦਲ?
ਅਕਾਲੀ ਦਲ ਤਾਂ ਮੈਨੂੰ ਕਦੇ ਦਿਖਦਾ ਲੱਗਦਾ ਨਹੀਂ ਕਿ ਬਠਿੰਡੇ 'ਚ ਹੈ, ਦੇਖੋ ਮਿਲ ਗਿਆ ਤਾਂ ਪਤਾ ਨਹੀਂ।
ਠੀਕ ਹੈ,
ਬਾਕੀ ਕੱਲ੍ਹ ਨੂੰ ਆਪਾਂ ਨੂੰ ਦੋ ਕੁ ਵਜੇ ਤੋਂ ਬਾਅਦ ਸਾਰਾ ਕਲੀਅਰ ਹੋ ਜਾਣਾ, ਕਲੀਅਰ ਹੋ ਜਾਣਾ।
ਕਲੀਅਰ ਹੋ ਜਾਣਾ। ਬਿਲਕੁਲ। ਅੱਛਾ, ਅਹੁਦੇਦਾਰਾਂ ਦੀ ਗੱਲ ਕਰੀਏ, ਅਹੁਦੇਦਾਰ ਵੀ ਵੱਧ ਰਹੇ ਨੇ ਪੰਜਾਬ ਦੇ ਵਿੱਚ। ਹਾਲ ਹੀ ਦੇ ਵਿੱਚ ਤੁਸੀਂ ਅਹੁਦਾ ਦਿੱਤਾ ਆ ਪਹਿਲਾਂ ਮਹਿਲਾ ਮੋਰਚਾ ਦੇ ਵਿੱਚ ਸਨ ਬਰਜਿੰਦਰ ਕੌਰ ਰਾਏ ਜੀ, ਉਹਨਾਂ ਨੂੰ ਤੁਸੀਂ ਅਹੁਦਾ ਦਿੱਤਾ, ਕਿਸ ਅਹੁਦੇ ਤੇ ਉਹਨਾਂ ਨੂੰ ਤੁਸੀਂ ਪੋਜੀਸ਼ਨ ਦਿੱਤੀ ਹੈ?
ਦੇਖੋ ਜੀ, ਮੈਂ ਬਲਜਿੰਦਰ ਕੌਰ ਰਾਏ ਜੀ ਨੂੰ ਇਲੈਕਸ਼ਨਾਂ ਵਿੱਚ ਕੰਮ ਕਰਦਿਆਂ ਨੂੰ ਦੇਖਿਆ ਅਤੇ ਮੇਰੀ ਉਹਨਾਂ ਨਾਲ ਕਈ ਥਾਵਾਂ 'ਤੇ ਭੇਂਟ ਹੋਈ ਅਤੇ ਉਹ ਮੈਂ ਲੋਕਾਂ ਦੇ ਵਿੱਚ ਵਿਚਰਦੇ ਦੇਖੇ।
ਜੀ। ਜੀ।
ਅਤੇ ਸਾਡੇ ਕੋਲੇ ਕਿਸਾਨ ਮੋਰਚਾ ਪੰਜਾਬ ਬੀਜੇਪੀ ਕੋਲੇ ਸਾਨੂੰ ਅੱਛੇ ਲੇਡੀਜ਼ ਜਿਹੜੇ ਲੋਕਾਂ 'ਚ ਜਾ ਕੇ ਲੇਡੀਜ਼ ਦੇ ਵਿੱਚ ਪ੍ਰਚਾਰ ਕਰ ਸਕਣ, ਸਾਨੂੰ ਇਹੋ ਜਿਹੇ ਚਿਹਰਿਆਂ ਦੀ ਲੋੜ ਸੀ।
ਜੀ। ਜੀ। ਜੀ।
ਮੈਨੂੰ ਉਹਨਾਂ 'ਚ ਲੱਗਿਆ ਵੀ ਇਹ ਸਾਡੇ ਪੰਜਾਬ ਦੇ ਪਿੰਡਾਂ 'ਚ, ਸ਼ਹਿਰਾਂ 'ਚ ਹਰ ਘਰ ਦੀ ਔਰਤ ਕੋਲੇ ਜਾ ਸਕਦੇ ਹੈ ਅਤੇ ਮੈਨੂੰ ਉਹਨਾਂ ਤੋਂ ਬੜੀ ਉਮੀਦ ਮੈਨੂੰ ਦਿਖ ਰਹੀ ਹੈ ਵੀ ਮੈਂ ਤਾਂ ਉਹਨਾਂ ਨੂੰ ਚੁਣਿਆ ਅਤੇ ਮੈਂ ਉਹਨਾਂ ਨੂੰ ਪੰਜਾਬ ਦਾ ਸਪੋਕਸ ਪਰਸਨ ਲਾਇਆ, ਕਿਉਂਕਿ ਮੈਂ ਉਹਨਾਂ ਨੂੰ ਬੋਲਦਾ ਵੀ ਦੇਖਿਆ ਕਿ ਉਹ ਮੁੱਦਿਆਂ ਦੀ ਗੱਲ ਕਰ ਰਹੇ ਹੈ।
ਹੂੰ। ਜੀ। ਹੂੰ ਹੂੰ। ਜੀ। ਜੀ। ਹੂੰ ਹੂੰ।
ਅਤੇ ਜਿਸ ਤਰ੍ਹਾਂ ਉਹਨਾਂ ਦਾ ਮੈਂ ਕੁਛ ਬੈਕਗਰਾਊਂਡ ਪਤਾ ਕਰਿਆ ਕਿ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਛੁਡਵਾ ਕੇ ਖੇਡਾਂ ਵੱਲ ਲਾ ਰਹੇ ਹੈ, ਸੋਸ਼ਲ ਐਕਟੀਵਿਟੀ ਕਰ ਰਹੇ ਹੈ।
ਸੋਸ਼ਲ ਐਕਟਿਵਿਸਟ ਵੀ ਰਹੇ ਜੀ।
ਅਤੇ ਡੇਰਾਬੱਸੀ ਦੇ ਵਿੱਚ ਮੈਂ ਦੇਖਿਆ ਉਹਨਾਂ ਨੂੰ, ਮੈਂ ਉਹਨਾਂ ਦੀ ਜਾਣਕਾਰੀ ਲਈ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਰਲ ਕੇ ਉਹਨਾਂ ਨੇ ਕਈ ਪਿੰਡਾਂ ਦੇ ਵਿੱਚ ਬੱਚਿਆਂ ਦੇ ਛੋਟੇ ਮੈਚ ਕਰਾਏ, ਉਹਨਾਂ ਨੂੰ ਸਕੂਲ ਦੀਆਂ ਵਰਦੀਆਂ ਵੰਡੀਆਂ, ਕਿਤਾਬਾਂ ਵੰਡੀਆਂ। ਜਾਣੀ ਇਹੋ ਜਿਹੇ ਆਦਮੀਆਂ ਜਿਹੜੇ ਜੋ ਇਨਸਾਨ ਥੱਲੇ ਤੱਕ ਅੱਛਾਈ ਫੈਲਾਉਣ ਦੀ ਸਮਰੱਥਾ ਰੱਖਦੇ ਆ, ਸਾਨੂੰ ਇਹੋ ਜਿਹੇ ਲੀਡਰ ਚਾਹੀਦੇ ਆ, ਸਾਨੂੰ ਇਹੋ ਜਿਹੇ ਲੀਡਰ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਜਿਹੜੇ ਕਿ ਸਾਡੇ ਬੱਚਿਆਂ ਦੇ ਭਵਿੱਖ ਬਾਰੇ ਅੱਛਾ ਸੋਚ ਰਹੇ ਆ।
ਜੀ। ਜੀ। ਯਾਨੀ ਕਿ ਹੁਣ ਜਿੰਨੇ ਵੀ ਸਵਾਲ ਹੋਣਗੇ ਭਾਜਪਾ ਕਿਸਾਨ ਮੋਰਚਾ ਨੂੰ, ਉਹਨਾਂ ਸਾਰਿਆਂ ਦੇ ਜਵਾਬ ਦੇ ਤੌਰ ਤੇ ਜਾਂ ਜਵਾਬ ਉਹ ਦੇਣਗੇ ਹੁਣ ਐਜ਼ ਅ ਸਪੋਕਸਪਰਸਨ।
ਜਿੱਥੇ ਵੀ ਉਹ ਹੋਣਗੇ ਉਹ ਆਪਣੀ ਆਪਦੀ ਵਧੀਆ ਭੂਮਿਕਾ ਨਿਭਾਉਣਗੇ।
ਜੀ।
ਉਹਨਾਂ ਜਦੋਂ ਉਹਨਾਂ ਦੀ ਭੂਮਿਕਾ ਸਾਹਮਣੇ ਆਊਗੀ ਤਾਂ ਸਾਨੂੰ ਥੋੜ੍ਹਾ ਟਾਈਮ ਬਾਅਦ ਪਤਾ ਲੱਗ ਜੂ ਵੀ ਉਹ ਆਪਦੀ ਕਿਵੇਂ ਭੂਮਿਕਾ, ਜੋ ਪਿਛਲਾ ਦੇਖਿਆ ਉਹਦੇ ਨਾਲ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਹੁਣ ਅੱਗੇ ਜ਼ਿੰਮੇਵਾਰੀ ਉਹ ਕਿਸ ਤਰ੍ਹਾਂ ਨਿਭਾਉਂਦੇ ਆ ਉਹ ਉਹਨਾਂ ਦਾ 'ਤੇ ਡਿਪੈਂਡ ਕਰਦਾ।
ਜੀ। ਹੂੰ ਹੂੰ। ਜੀ। ਹੂੰ ਹੂੰ। ਕੰਮ ਤਾਂ ਮੁਸ਼ਕਿਲ ਹੈ ਵੈਸੇ।
ਕੰਮ ਬਹੁਤ ਮੁਸ਼ਕਲ ਹੈ ਪੰਜਾਬ ਦੇ ਵਿੱਚ, ਥੋੜ੍ਹਾ ਔਖਾ ਹੈ ਕਿਸਾਨਾਂ ਨਾਲ ਥੋੜ੍ਹੀ ਗੱਲ ਕਰਨਾ, ਰਾਬਤਾ ਕੰਮ ਕਰਨ ਦਾ, ਪਰ ਮੈਨੂੰ ਲੱਗਦਾ ਵੀ ਉਹ ਕਾਮਯਾਬ ਹੋਣਗੇ।
ਰਾਬਤਾ ਕਾਇਮ ਕਰਨਾ। ਜੀ।
ਮੈਂ ਉਹਨਾਂ ਨੂੰ ਆਪਣੇ ਵੱਲੋਂ ਵਧਾਈ ਵੀ ਦਿੰਦਾ ਅਤੇ ਬੜੇ ਠੰਡੇ ਅਤੇ ਸਮਝਦਾਰ ਇੱਕ ਲੇਡੀਜ਼ ਹੈ ਅਤੇ ਜਦੋਂ ਇਹ ਫੀਲਡ ਜਾਣਗੇ ਤਾਂ ਪਾਰਟੀ ਲਈ ਕੁਛ ਨਾ ਕੁਛ ਪੋਜ਼ੀਟਿਵ ਹੀ ਕਰਨਗੇ।
ਜੀ। ਜੀ। ਹੂੰ। ਜੀ। ਅੱਛਾ ਨੈਣੇਵਾਲ ਜੀ, ਆਖਰੀ ਸਵਾਲ ਹੈ, ਹੋਰ ਸਟੇਟਾਂ ਦੇ ਵਿੱਚ ਵੀ ਇਲੈਕਸ਼ਨ ਹੋਏ ਨੇ, ਕੁਝ ਜਗ੍ਹਾ ਸੇਮ ਡੇ ਹੋਏ ਨੇ, ਕੁਝ ਜਗ੍ਹਾ ਪਹਿਲਾਂ ਹੋਏ ਨੇ, ਤੇ ਉੱਥੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਹੁਣ ਹਿਮਾਚਲ ਦੇ ਵਿੱਚ ਵੀ ਇਲੈਕਸ਼ਨ ਹੋ ਰਹੇ ਸੀਗੇ, ਹਿਮਾਚਲ ਦੇ ਵਿੱਚੋਂ ਕੀ ਚਾਂਸਸ ਲੱਗ ਰਿਹਾ?
ਦੇਖੋ ਜੀ, ਸਾਨੂੰ ਉਮੀਦ ਹੈ ਜੋ ਸਾਡਾ ਸਾਊਥ ਇੰਡੀਆ ਨੂੰ ਛੱਡ ਕੇ ਉੱਥੇ ਥੋੜ੍ਹੀ ਜਿਹੀ ਸਾਡੀ ਪਾਰਟੀ ਦੀ ਸਥਿਤੀ
ਜੀ।
ਠੀਕ ਠੀਕ ਹੈ, ਇੱਥੇ ਨਾਲੋਂ ਘੱਟ ਹੈ।
ਇੱਥੇ ਨਾਲੋਂ ਘੱਟ ਹੈ ਜੀ।
ਪੰਜਾਬ ਦੇ ਵਿੱਚ ਵੀ ਪਹਿਲਾਂ ਘੱਟ ਸੀ, ਪਰ ਹੁਣ ਪੰਜਾਬ ਦੀ ਸਥਿਤੀ ਸਾਡੀ ਬਹੁਤ ਬਿਹਤਰ ਹੈ, ਕਿਉਂਕਿ ਅਸੀਂ ਪਹਿਲਾਂ ਅਲਾਇੰਸ 'ਚ ਲੜਦੇ ਸੀ।
ਜੀ। ਹੂੰ।
ਅਲਾਇੰਸ ਦੇ ਵਿੱਚ ਕੀ ਸੀ, ਅਸੀਂ ਸ਼ਹਿਰਾਂ ਦੇ ਵਿੱਚ ਅਸੀਂ ਲੜਦੇ ਸੀ, ਪਿੰਡਾਂ 'ਚੋਂ ਲੜਦੇ ਸੀ।
ਜੀ।
ਹੁਣ ਅਸੀਂ ਖੁੱਲ੍ਹੇ ਮੈਦਾਨ 'ਚ ਲੜੇ ਹਾਂ, ਖੁੱਲ੍ਹੇ ਮੈਦਾਨ 'ਚ ਲੜੇ ਹਾਂ, ਲੋਕ ਵੀ ਸਾਡੇ ਨਾਲ ਖੁੱਲ੍ਹੇ ਮੈਦਾਨ 'ਚ, ਬੜੇ ਬੜੇ ਲੀਡਰ।
ਬਿਲਕੁਲ। ਜੀ।
ਦੇਖੋ, ਜਿਹੜੀ ਪਾਰਟੀ ਲੱਗਦੀ ਹੁੰਦੀ ਹੈ ਲੋਕਾਂ ਨੂੰ ਵੀ ਇਹ ਪਾਰਟੀ ਵੱਧ ਸਕਦੀ ਹੈ ਜਾਂ ਪਾਰਟੀ ਅੱਗੇ ਜਾ ਸਕਦੀ ਹੈ, ਕਿੱਡੇ ਕਿੱਡੇ ਵੱਡੇ ਲੀਡਰ ਸਾਡੇ ਕੋਲ ਆਏ, ਕਿੰਨੇ ਲੋਕ ਸਾਨੂੰ ਜੁਆਇਨ ਕਰ ਰਹੇ ਆ।
ਹੂੰ। ਜੀ। ਹੂੰ।
ਉਹ ਤਾਂ ਕਰ ਰਹੇ ਆ ਵੀ ਉਹਨਾਂ ਨੂੰ ਕੁਛ ਦਿਸ ਰਿਹਾ ਵੀ ਇਹ ਪਾਰਟੀ ਨੇ ਦੇਸ਼ ਲਈ ਕੀ ਕਰਿਆ, ਸਟੇਟਾਂ ਲਈ ਕੀ ਕਰਿਆ, ਫੋਰਨ ਪਾਲਿਸੀ ਕੀ ਬਣਾਈ ਹੈ।
ਜੀ। ਜੀ।
ਦੇਖੋ, ਅਸੀਂ ਥੱਲੇ ਗਰਾਊਂਡ ਤੋਂ ਲੈ ਕੇ ਟੋਇਲਟ ਬਣਾਉਣ ਤੋਂ ਲੈ ਕੇ ਅਸੀਂ ਬੇੜੇ ਅਤੇ ਮਜ਼ਾਈਲਾਂ ਬਣਾਈਆਂ। ਜਾਣੀ ਇਹੋ ਜਿਹੀ ਸਰਕਾਰ ਪਹਿਲਾਂ ਇੰਡੀਆ 'ਚ ਘੱਟ ਬਣੀ ਸੀ, ਜਿਹੜੀ ਕਿ ਥੱਲੇ ਗਰਾਊਂਡ ਨੂੰ ਵੀ ਦੇਖਦੀ ਸੀ ਅਤੇ ਅਸਮਾਨ ਨੂੰ ਵੀ ਦੇਖਦੀ ਸੀ। ਜਿਹੜਾ ਪਾਕਿਸਤਾਨ ਸਾਨੂੰ ਅੱਖਾਂ ਦਿਖਾਉਂਦਾ ਸੀ, ਅੱਜ ਉਹ ਚੁੱਪ ਬੈਠਾ ਹੈ।
ਜੀ।
ਔਰ ਜਿਹੜੇ ਹਿਸਾਬ ਨਾਲ ਸਾਡੇ ਹੋਮ ਮਿਨਿਸਟਰ ਨੇ ਬਿਆਨ ਦਿੱਤਾ, ਜਦੋਂ ਸਾਡੀ ਤੀਜੀ ਵਾਰ ਸਰਕਾਰ ਬਣੂਗੀ ਤੇ ਅਸੀਂ ਪੀ ਓ ਕੇ ਲੈ ਕੇ ਰਵਾਂਗੇ।
ਜੀ। ਹੂੰ। ਜੀ। ਅੱਛਾ, ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਇਹ ਵੀ ਕਹਿਤਾ ਕਿ ਸਾਡੇ ਜੀ ਸਭ ਤੋਂ ਪਹਿਲਾਂ ਜਿਹੜੇ ਪੰਦਰਾਂ ਦਿਨ ਨੇ ਉਹ ਨੌਜਵਾਨਾਂ ਲਈ ਨੇ, ਅਗਲੇ ਪੰਜ ਸਾਲ ਦੇ ਵੀ ਸਾਡੇ ਕੋਲੇ ਫੈਸਲੇ ਧਰੇ ਦੇ ਧਰੇ ਹੋਏ ਨੇ, ਸਾਨੂੰ ਪਤਾ ਹੈ ਕਿ ਅਸੀਂ ਪੰਜ ਸਾਲ ਅੱਗੇ ਕੀ ਫੈਸਲੇ ਲੈਣੇ ਆ, ਤੇ ਆਉਣ ਵਾਲੇ ਪੱਚੀ ਸਾਲਾਂ ਲਈ ਸਾਡੇ ਕੋਲੇ ਵਿਜ਼ਨ ਹੈ ਕਿ ਪੱਚੀ ਸਾਲਾਂ 'ਚ ਅਸੀਂ ਕੀ ਕੁਝ ਕਰਨਾ ਜਾਂ ਬਣਾਉਣਾ ਹੈ। ਪ੍ਰਗਤੀਵਾਦੀ ਸੋਚ ਰੱਖਦੇ ਨੇ, ਇਹਦਾ ਅਸਰ ਪਿਆ ਹੋਊਗਾ ਲੋਕਾਂ ਦੇ ਉੱਪਰ ਜਿਹੜੇ ਵੋਟ ਕਰਨ ਆਏ ਨੇ?
ਜ਼ਰੂਰ ਪਊਗਾ ਜੀ। ਅੱਜ ਸਭ ਤੋਂ ਵੱਡਾ ਜਿਹੜਾ ਉਹਨਾਂ ਨੇ ਕਿਹਾ ਨਾ ਜੀ, ਅਸੀਂ ਨੌਜਵਾਨਾਂ ਵਾਸਤੇ ਪਹਿਲਾਂ ਸੋਚਾਂਗੇ।
ਜੀ।
ਸਾਡੇ ਨੌਜਵਾਨ ਨੂੰ ਹੀ ਸਾਨੂੰ ਸਾਂਭਣ ਦੀ ਪਹਿਲਾਂ ਲੋੜ ਹੈ।
ਹੂੰ।
ਸਾਡਾ ਦੇਸ਼ ਦਾ ਭਵਿੱਖ ਹੋਊਗਾ ਅੱਗੇ ਤੋਂ ਉਹਨਾਂ ਨੇ ਉਹਨਾਂ ਨੇ ਹੀ ਕਾਰੋਬਾਰ ਸਾਂਭਣੇ ਆ, ਉਹਨਾਂ ਨੇ ਉਹਨਾਂ ਨੇ ਹੀ ਪੋਲੀਟੀਕਲ ਪਾਰਟੀਆਂ ਸਾਂਭਣੀਆਂ, ਉਹਨਾਂ ਨੇ ਇੰਡਸਟਰੀ ਚਲਾਉਣੀ ਹੈ, ਉਹਨਾਂ ਨੇ ਹੀ ਖੇਤਾਂ 'ਚ ਜਾਣਾ, ਫਾਰਮਿੰਗ ਕਰਨੀ ਹੈ।
ਜੀ। ਜੀ। ਹੂੰ। ਜੀ। ਜੀ। ਜੀ।
ਜੇ ਅਸੀਂ ਪੰਜਾਬ ਦਾ ਅਤੇ ਦੇਸ਼ ਦਾ ਭਲਾ ਚਾਹੁੰਦੇ ਹਾਂ ਤਾਂ ਸਾਨੂੰ ਸਾਡੇ ਨੌਜਵਾਨਾਂ ਬਾਰੇ ਸੋਚਣਾ ਪੈਣਾ ਹੈ।
ਹੂੰ। ਜੀ।
ਸਾਨੂੰ ਉਹਨਾਂ ਨੂੰ ਉਹਨਾਂ ਦੇ ਹੱਥਾਂ 'ਚ ਕੰਮ ਦੇਣਾ ਪੈਣਾ ਹੈ, ਨਾ ਕਿ ਉਹਨਾਂ ਦੇ ਹੱਥਾਂ 'ਚ ਅਸੀਂ ਨਸ਼ਾ ਦੇਈਏ।
ਬਿਲਕੁਲ। ਹੂੰ।
ਅਤੇ ਬਾਕੀ ਦੂਸਰੀ ਕਿਹੜੀ ਪਾਰਟੀ ਹੈ ਦੱਸੋ ਜਿਹਦਾ ਕੋਈ ਵਿਜ਼ਨ ਹੈ, ਜਿਹੜੀ ਜਿੱਤਣਾ ਚਾਹੁੰਦੀ ਹੈ?
ਹੂੰ।
ਇਸ ਦੀ ਇਲੈਕਸ਼ਨ ਦੇ ਵਿੱਚ ਕਿਹੜੀ ਪਾਰਟੀ ਹੈ ਜਿਹੜੀ ਸਾਰੀਆਂ ਸੀਟਾਂ 'ਤੇ ਲੜੀ ਹੈ?
ਹੂੰ।
ਦੋ ਸੌ ਦੋ ਸੌ ਉਣਾਸੀ ਸੀਟਾਂ ਚਾਹੀਦੀਆਂ ਜਿੱਤਣ ਨੂੰ, ਕਾਂਗਰਸ ਨੇ ਦੋ ਸੌ ਪੰਜਾਹ 'ਤੇ ਬੰਦੇ ਖੜ੍ਹੇ ਕਰੇ ਆ।
ਜੀ। ਹੂੰ।
ਇਹਦਾ ਮਤਲਬ ਆਪ ਨਹੀਂ ਸਰਕਾਰ ਬਣਾਉਣਾ ਚਾਹੁੰਦੇ,
ਹੂੰ।
ਉਹ ਆਪ ਹੀ ਨਹੀਂ ਸਰਕਾਰ ਬਣਾਉਣਾ ਚਾਹੁੰਦੇ।
ਅੱਛਾ, ਗਠਬੰਧਨ ਦੀ ਕੀ ਸਥਿਤੀ ਰਹੇਗੀ?
ਗਠਬੰਧਨ ਗਠਬੰਧਨ ਤਾਂ ਉਹਨਾਂ ਨੇ ਆਪ ਦੀ ਇੱਕ ਜਿਵੇਂ ਆਪ ਦੀ ਇੱਕ ਪ੍ਰੋਟੈਕਸ਼ਨ ਵਾਸਤੇ ਬਣਾ ਗਠਬੰਧਨ ਬਣਾਇਆ। ਉਹਨਾਂ ਦਾ ਗਠਬੰਧਨ ਕੋਈ ਲੋਕਾਂ ਵਾਸਤੇ ਨਹੀਂ ਹੈ।
ਉਹਨਾਂ ਨੂੰ ਇਹ ਨਹੀਂ ਹੈ ਵੀ ਅਸੀਂ ਲੋਕਾਂ ਦਾ ਕੋਈ ਚੰਗਾ ਕਰਨਾ ਹੈ।
ਜੀ।
ਉਹ ਤਾਂ ਉਹ ਇਕੱਠੇ ਹੋ ਕੇ ਉਹਨਾਂ ਨੇ ਐ ਕਰਿਆ ਵੀ ਆਪਾਂ ਨਰਿੰਦਰ ਮੋਦੀ ਨੂੰ ਕਿਵੇਂ ਘੇਰਨਾ ਹੈ।
ਹੁਣ ਅਰਵਿੰਦ ਕੇਜਰੀਵਾਲ ਜੇਲ੍ਹ ਜਾਣ ਤੋਂ ਪਹਿਲਾਂ ਕਹਿ ਗਏ, ਕਹਿੰਦੇ ਜੀ ਤੁਸੀਂ ਜੋ Exit Poll ਨੇ ਉਹਨਾਂ ਤੇ ਯਕੀਨ ਨਹੀਂ ਕਰਨਾ, ਇਹ ਸਾਰੇ ਫਰਜ਼ੀ ਨੇ।
ਉਹ ਤਾਂ ਕੱਲ੍ਹ ਨੂੰ ਪਤਾ ਲੱਗ ਜਾਣਾ, ਕੋਈ ਬੜਾ ਲੰਮਾ ਸਮਾਂ ਨਹੀਂ।
ਹੂੰ
ਕੇਜਰੀਵਾਲ ਵੀ ਉੱਥੇ ਜੇਲ੍ਹ 'ਚ ਟੀਵੀ ਦੇਖਣਗੇ, ਟੀਵੀ ਤੇ ਉਹਨਾਂ ਨੂੰ ਪਤਾ ਲੱਗ ਜੂ, ਬਾਕੀ ਸਾਰੀ ਦੁਨੀਆ ਨੂੰ ਕੱਲ੍ਹ ਨੂੰ ਪਤਾ ਲੱਗ ਜੂ।
ਦੇਖਣਗੇ। ਜੀ
ਕੱਲ੍ਹ ਨੂੰ ਬਾਰਾਂ ਇੱਕ ਵਜੇ ਤੱਕ ਸਾਰੀ ਪਿਕਚਰ ਕਲੀਅਰ ਹੋ ਜਾਣੀ ਹੈ ਲੋਕਾਂ ਦੇ ਸਭ ਸਾਹਮਣੇ।
ਜੀ
ਉਹ ਜਿਵੇਂ ਕਹਿੰਦੇ ਹੁੰਦੇ ਨੇ, ਉਹ ਕੋਈ ਬਾਲ ਕਟਾਉਣ ਗਿਆ ਸੀ ਨਾਈ ਦੇ, ਕਹਿੰਦਾ ਨਾਈਆ ਬਾਲ ਕੱਢੇ ਕੱਢੇਗਾ, ਕਹਿੰਦਾ ਜਜਮਾਨਾ ਦੋ ਮਿੰਟ ਰੁਕ ਜਾ, ਹੁਣੇ ਕੱਟ ਕੇ ਮੂਹਰੇ ਸੁੱਟ ਦਿੰਦਾ।
ਜੀ। ਹੂੰ
ਠੀਕ ਹੈ, ਇਸ ਕਰਕੇ ਤਾਂ ਲੰਮਾ ਸਮਾਂ ਠੀਕ ਠੀਕ ਕਰਨ ਦੀ ਲੋੜ ਹੀ ਨਹੀਂ।
ਬਿਲਕੁਲ ਬਿਲਕੁਲ।
ਕੱਲ੍ਹ ਨੂੰ ਸਾਰਾ ਕੁਛ ਕਲੀਅਰ ਹੋ ਜੂ।
ਜੀ।
ਅਤੇ ਤੁਹਾਡਾ Public Guardian ਦਾ ਪ੍ਰਦੀਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ। ਬਾਕੀ ਮੈਂ ਕਿਸੇ ਪ੍ਰਤੀ ਕੋਈ ਗਲਤ ਸ਼ਬਦ ਬੋਲ ਦਿਆਂਗਾ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਤਾਂ ਬਿਲਕੁਲ ਜੀ, ਦਰਸ਼ਨ ਸਿੰਘ ਨੈਣੇਵਾਲ ਜੀ ਨਾਲ ਆਪਾਂ ਗੱਲਬਾਤ ਕੀਤੀ। ਤਾਂ ਕੱਲ ਨੂੰ ਚਾਰ ਤਰੀਕ ਹੈ ਔਰ ਫਾਈਨਲ ਡੇਟ ਹੈ, ਕੱਲ ਨੂੰ ਰਿਜ਼ਲਟ ਆਉਣ ਵਾਲੇ ਨੇ ਔਰ ਵੇਖਣ ਵਾਲਾ ਹੋਵੇਗਾ ਕਿ ਦੇਸ਼ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਪੰਜਾਬ ਦੇ ਵਿੱਚ ਕੌਣ ਕਿੰਨੀਆਂ ਸੀਟਾਂ ਲਵੇਗਾ, ਕਿਹਦਾ ਮਾਰਿਆ ਜ਼ੋਰ ਕੰਮ ਆਵੇਗਾ ਔਰ ਲੋਕਾਂ ਦਾ ਮੈਂਡੇਟ ਕੀ ਹੈ, ਇਹ ਵੀ ਸਾਨੂੰ ਪਤਾ ਲੱਗੇਗਾ ਇਸ ਲੋਕ ਸਭਾ ਇਲੈਕਸ਼ਨ ਦਾ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਕਿ ਤੁਸੀਂ ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਇਆ। ਗਰਮੀ ਨੇ ਅਸਰ ਪਾਇਆ ਜ਼ਰੂਰ, ਪਰ ਜਿੰਨਿਆਂ ਲੋਕਾਂ ਨੇ ਵੀ ਆਪਣਾ ਹਿੱਸਾ ਪਾਇਆ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ। ਚਾਰ ਤਰੀਕ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਤੁਹਾਡੇ ਅੱਗੇ Satta Dangal ਦੇ ਵਿੱਚ, ਜੋ ਰਿਜ਼ਲਟ ਲੈ ਕੇ, ਰਿਜ਼ਲਟ ਦੀ ਲਾਈਵ ਤਸਵੀਰ ਤੁਹਾਨੂੰ ਦਿਖਾਵਾਂਗੇ। ਤੁਸੀਂ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।